ਜਿਹੜਾ ਆਪਾਂ ਪੂਰਾ ਆਲੂਬੁਖ਼ਾਰਾ, ਇੱਕ ਆਲੂਬੁਖ਼ਾਰਾ ਪਿਆ ਸੀ 100 ml ਪਾਣੀ। ਇਹਨੂੰ ਲਾਤਾ ਆਲੂਬੁਖ਼ਾਰਾ, ਠੀਕ ਆ। ਜਿੰਨੇ ਰੰਗ ਹੈਗੇ ਆ ਸਾਰੀਆਂ ਬਾਲਟੀਆਂ ਕੋਲੋਂ ਦੂਰੀ ਕਰ, ਜਿਹੜਾ ਬਣ ਗਿਆ ਵੀ ਮਾਰ ਦੇ। ਲਓ ਵੀ ਲਾਡੀ ਤੋਂ ਲੱਗਾ ਰੰਗ ਕਰਾਉਣਾ ਤੇ ਇਹ ਕਹਿੰਦਾ ਵੀ ਜੇ ਮੈਂ ਗਰਮੀ ਨਾਲ ਮਰ ਗਿਆ। ਜੀ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਆਜੋ ਬਾਬੇ ਅੱਜ ਦੀ ਕਰਦੇ ਆ ਵੀਡੀਓ ਸਟਾਰਟ। ਤੇ ਅੱਜ ਰੰਗ ਦਾ ਸਮਾਨ ਲੈ ਕੇ ਆਉਣਾ ਤੇ ਉਹ ਲੈ ਕੇ ਆਉਂਦੇ ਆ ਹਨਾ, ਰੰਗ ਰੁੰਗ ਦਾ ਜਾ ਕੇ ਅੱਜ ਘਰੇ ਰੰਗ ਕਰਾਉਣਾ ਜਿਹੜਾ ਆਪਾਂ। ਤੇ ਕਾਲੂ ਵੀ ਹਜੇ ਆਇਆ ਨਹੀਂ, ਤੇ ਆਉਂਦਾ ਤੇ ਕਰਦੇ ਆ ਹਨਾ। ਲਓ ਵੀ ਲਾਡੀ ਤੋਂ ਲੱਗਾ ਰੰਗ ਕਰਾਉਣਾ ਤੇ ਇਹ ਕਹਿੰਦਾ ਵੀ ਜੇ ਮੈਂ ਗਰਮੀ ਨਾਲ ਮਰ ਗਿਆ ਤਾਂ ਤੇਰੇ, ਹੈ ਲਾਡੀ ਇੱਧਰ ਜਵਾਬ ਦੇ ਦੱਸ। ਕਹਿੰਦਾ ਜੇ ਮੈਂ ਗਰਮੀ ਨਾਲ ਮਰ ਗਿਆ ਤੇਰੇ ਪੱਲੇ ਪੈਣਾ। ਇੱਧਰ ਨੂੰ ਆ, ਲਾਈਟਾਂ ਆਈਆਂ, ਇੱਥੇ ਆ, ਇੱਥੇ ਆ।
ਤੇਰੇ ਸਿਰ ਪੈਣਾ।
ਇੱਥੇ ਆ, ਅੱਗੇ ਮੇਰੇ ਵਾਂਗੂ ਚਿੱਟਾ ਬਹੁਤਾ ਤੂੰ ਆਉਂਦਾ ਨਹੀਂ ਪਿਆ।
ਕੋਈ ਨਹੀਂ।
ਕਾਲੂ ਕਿੱਦਾਂ?
ਵਧੀਆ ਵਧੀਆ।
ਆ ਕਾਲੂ ਵੀ ਸੁਸਤ ਹੋਇਆ ਅੱਜ।
ਸੁਸਤ ਨਹੀਂ, ਸਵੇਰੇ ਸਮੋਸੇ ਖਾ ਕੇ।
ਉਹ ਬਰਾਊਨ ਬਰਾਊਨ ਜਿਹਾ ਹੁੰਦਾ ਨਾ ਕੰਮ।
ਉਧਰ ਤਾਂ ਗ੍ਰੇ ਨਾਲ ਬਰਾਊਨ ਵੀ ਚੱਲ ਜਾਣਾ। ਹੁਣ ਗ੍ਰੇ ਚਾਹੁੰਦੇ ਗ੍ਰੇ।
ਮੈਂ ਮਾੜਾ ਟੇਸਟ ਚੇਂਜ ਕਰ ਦਈਏ। ਕਰਨਾ ਤੂੰ ਹੀ ਆ।
ਗ੍ਰੇ ਭਾਬੀ ਨੇ ਤਾਂ ਲਾਈਟ ਜਿਹਾ ਕੀਤਾ ਉਹ।
ਹੈ ਲਾਈਟ ਆ।
ਉਹ ਲਾਈਟ ਜਿਹਾ ਕੀਤਾ। ਪਹਿਲਾਂ ਇੱਕ ਵਾਰੀ ਸਲਾਹ ਕਰ ਲੈ।
ਮੈਂ ਨਾ ਸਾਰੇ ਹੀ ਜਿੰਨੇ ਰੰਗ ਹੈਗੇ ਆ ਸਾਰੀਆਂ ਬਾਲਟੀਆਂ ਕੋਲੋਂ ਦੂਰੀ ਕਰ, ਜਿਹੜਾ ਬਣ ਗਿਆ ਵੀ ਮਾਰ ਦਿਓ।
ਇੱਥੇ ਬਾਲਟੀਆਂ ਡੁੱਲੀਆਂ ਨਹੀਂ ਰੰਗ ਬਰੰਗਾ ਬਣ ਜਾਣਾ।
ਉਹ ਜਿਹੜਾ ਜਿਹੜਾ ਚੜ ਗਿਆ ਚੜ ਗਿਆ।
ਜਿੱਦਾਂ ਕਾਰਟੂਨਾਂ 'ਚ ਨਹੀਂ ਮਾਰਦੇ ਹੁੰਦੇ,
ਆਹੋ,
ਕਿਉਂ ਕੰਮ ਹੋਇਆ?
ਸਤਰੰਗੀਆਂ ਪੀਂਘਾਂ ਬਣਾ ਲਈਆਂ।
ਇਹ ਮਗਰਲੇ ਪਾਸੇ ਖੇਤ ਆ, ਉੱਥੇ ਝੋਨਾ ਲੱਗਣਾ। ਉਹਨੇ ਕੱਦੂ ਕਰ ਦੇਣਾ।
ਇਹਨੂੰ ਸਾਨੂੰ ਆਪਣਾ ਵਕਤ ਪਿਆ।
ਗਰਮੀ 'ਚ
ਨਹੀਂ ਨਹੀਂ, ਪਿੱਛੇ ਡਿਜ਼ਾਈਨਿੰਗ ਪਾਈ ਆ ਤੂੰ ਜਾਂਦੀ ਆ ਕੇ।
ਓਏ
ਯਾਰ ਬੋਰੀਆਂ ਸਾਰੀਆਂ ਗਿੱਲੀਆਂ ਕਰਕੇ
ਉਹ ਮੈਂ ਕਿਹਾ ਡਿਜ਼ਾਈਨਿੰਗ ਬਹੁਤ ਉਹਦੇ ਉੱਤੇ ਪਾਵੇ ਪੂਵੇ ਜੇ ਕੱਢਿਆ, ਉਧਰ ਨੂੰ ਕੌਣ ਦੇਖਦਾ ਪਰ
ਆਹੀ ਦੇਖਦੇ ਆ। ਨਹੀਂ ਨਹੀਂ, ਆਹੀ ਦੇਖਦੇ ਆ।
ਉਹਦਾ ਭਾਵੇਂ ਪੱਧਰਾ ਕਰ।
ਤੇ ਮੇਰੀ ਗੱਲ ਸੁਣ, ਉਧਰ ਨੂੰ ਮਾੜਾ ਜਿਹਾ, ਤੈਨੂੰ ਇਧਰੋਂ ਆਉਂਦਾ ਨਹੀਂ, ਸੋਹਣਾ ਨਹੀਂ ਆਉਂਦਾ। ਜੇ ਬਾਈ ਚਾਂਸ ਲਾ ਲਾ ਵੀ ਉਹਨਾਂ ਨੇ ਕੱਦੂ ਕਰਤਾ, ਫੇਰ ਕਿੱਦਾਂ ਤੁਸੀਂ ਵੱਡੇ ਬੂਟ ਪਾਉਂਗੇ ਕਿ ਇਦਾਂ ਹੀ ਗੋਡੇ ਟੋਕੇ
ਹਾਂ, ਅਸੀਂ ਜਿੱਦਾਂ ਮਰਜ਼ੀ ਕਰਦੀ ਕੰਮ ਕਰ ਲੈਣਾ ਫਿਰ ਉਹ ਛੱਡ ਤੂੰ ਸਾਡੇ
ਹੈ?
ਪੈਰ ਕਰਨੀ ਪੈਣੀ ਇਹਨਾਂ ਨੂੰ।
ਓਏ ਦੇਖੀ, ਇਹਨਾਂ ਨੇ ਉਹਨਾਂ ਕੁ ਕਰਿਆ ਕਰਨਾ, ਉਹਨਾਂ ਕੁ ਲਬੇੜ ਦਿਆ ਕਰਨਾ ਚਿੱਟੇ ਪਾ ਕੇ ਪੈਰਾਂ ਦਾ।
ਪਿਛਲੀ ਵਾਲੀ ਪੈਰ 'ਚ ਫਸ ਗਿਆ ਸੀ ਇਹਨੂੰ। ਥੱਲੇ ਛੱਡ ਲਾਂਗੇ ਫੁੱਟ ਫੁੱਟ ਇਹੀ ਹੋਣਾ।
ਲਾਡੀ ਸਾਫ ਹੀ ਬੜਾ ਹੁੰਦਾ ਪਿਆ ਓਏ, ਹੈਗਾ ਤੂੰ ਪੀਲਾ ਜਿਹਾ ਚ ਲਾ ਲਾਉਣ ਡਿਆ। ਲਾਡੀ ਮਾੜੀ ਗੱਲ ਆ ਤੇਰੇ ਲਈ ਓਏ, ਸਾਰਾ ਸਾਰਾ ਤੋੜੀ ਜਾਂਦੇ ਘਰ ਲਾ ਦੇ ਜੇ ਕਿਤੇ ਰਿਆ
ਸੈੱਟ ਵੀ ਕਰਨਾ ਨਾਲੇ ਕਹਿੰਦਾ ਵਧੀਆ ਕਰਨਾ, ਫਿਰ ਵਧੀਆ ਇਦਾਂ ਹੀ ਹੋਣਾ ਲਾਸਟ
ਹੈ। ਹਾਂ ਵਧੀਆ ਤਾਂ ਫੇਰ ਵਧੀਆ ਹੀ ਕਰਨਾ ਨਾ। ਹੁਣ ਕਿਹੜੀ ਲੱਗਾ ਲਾਉਣ ਬਾਲਟੀ?
ਹੈ।
ਹੁਣ ਕਿਹੜੀ ਲਾਉਣੀ ਬਾਲਟੀ?
ਉਹ ਵੀ ਸ਼ਾਈ ਨੇ ਲੈਣਾ ਹੋਰ।
ਸ਼ਾਈਨ।
ਮੈਂ ਅੱਗੇ ਇਹਨਾਂ ਨਾਲ ਗੱਲ ਕਰਦਾ ਸਾਡੇ ਮੁੰਡੇ ਨਾਲ, ਮੈਂ ਕਿਹਾ ਤੂੰ ਦੇਖ ਲਾ, ਤੂੰ ਹੀ ਪੇਂਟ ਲਾਉਣੇ ਆ ਤੁਹਾਡੇ ਕੋਲੋਂ ਲੈਂਦਾ।
ਹਾਂ
ਕਹਿੰਦਾ ਨਹੀਂ। ਮੈਂ ਕਿਹਾ ਪੇਂਟ 'ਚ ਬਹੁਤ ਜਾਨ ਆ ਇਸ ਟਾਈਮ ਅਜੇ, ਨਾਲੇ ਕੋਟਿੰਗ ਖਰਾਬ ਕੀਤਾ ਪਿਆ।
ਹਾਂ, ਉਹ ਥੱਲੇ ਉਹ ਪਿਛਲੇ ਨੇ ਖਰਾਬ ਕੀਤਾ ਨਾ, ਜਿਹੜਾ ਰੰਗ ਛੱਡਣ ਲੱਗ ਪਿਆ, ਉਹ ਸੀਮੈਂਟ ਛੱਡਦਾ ਪਿਆ, ਉਹਦੇ ਕਰਕੇ ਖਰਾਬ ਹੋਇਆ ਕੰਮ।
ਉੱਦਾਂ ਨਹੀਂ ਜਾਂਦਾ ਕਿਤੇ।
ਹਾਂ, ਆ ਦੇਖ ਲਾ, ਉੱਦਾਂ ਖੜਾ ਸੀਗਾ, ਪੱਤੀ ਨਾਲ ਲੱਥੀ ਜਾਂਦਾ ਹੈ।
ਹੂੰ।
ਹਾਂਜੀ, ਹਜੇ ਹੈਗੀ ਜਾਨ
ਜਾਨ ਆ ਉਹਦੇ ਵਿੱਚ। ਹਜੇ ਵੀ 2 ਸਾਲ ਕੱਢ ਹੀ ਜਾਣੇ ਸੀ ਇਹਨੇ।
ਹੈਂ।
2 ਸਾਲ ਕੱਢ ਜਾਣੇ।
ਆਹੋ, ਕੱਢ ਤਾਂ ਜਾਣਾ, ਪਰ ਯਾਰ ਜਿਹੜਾ ਥੱਲੇ ਥੱਲੇ ਸੀਮੈਂਟ ਡਿੱਗਣ ਲੱਗ ਪਿਆ ਨਾ ਉਹ ਵਾਲਾ, ਉਹ ਕੰਮ ਖਰਾਬ ਆ, ਮਨਿਆਦ ਖਤਮ ਹੁੰਦੀ ਪਈ ਉਹਦੀ। ਲਾਡੀ, ਹੁਣ ਢਲੀਆਂ ਤੇਰੀਆਂ ਮੋਹਰਿਓ ਤੇ ਲੋਬੀ ਤੇ ਇੱਥੇ ਸਾਲ ਵਾਲਾ ਟਿਸ਼ੂ ਪੇਪਰ ਰੱਖ ਕੇ ਡਬਾਉਣਾ।
ਹਾਂ,
ਤੁਸੀਂ ਯਾਰ ਚੱਲ ਜਿਓ ਕੰਮ ਕਰਕੇ, ਠੀਕ ਆ?
ਨਾ
ਇਹਦੀ ਮੈਂ ਉਨੀ ਚੱਕਰ ਜਾਨ ਨਹੀਂ ਛੱਡਣੀ ਜਿੰਨ ਚੱਕਰ ਮੇਰੀ ਲੋਬੀ ਨਹੀਂ ਸਿੱਧੀ ਪੱਧਰੀ ਕਰਕੇ ਜਾਂਦਾ।
ਇਹ ਉਹ ਆਪਾਂ ਕਰਨਾ ਹੀ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਉੱਪਰ ਕੰਮ ਕੀਤਾ, ਫੇਰ ਹੀ ਫਲ ਚੱਕਿਆ ਜਾਣਾ।
ਐ ਓਏ, ਛੋਟੀ ਛੋਟੀ ਯੂਨੀਅਨ ਤਾਂ ਮੈਨੂੰ ਲੱਗਦਾ ਇੱਥੇ ਬੜੀ, ਉੱਦਾਂ ਕੋਈ ਛਾਪਾ ਪਾਈ ਕਹਿਣਾ ਐ ਓਏ।
ਕਿੱਦਾਂ ਛੋਟੀ ਜਿਹੀ
ਮੈਂ ਕਿਹਾ ਉੱਦਾਂ ਕਦੇ ਪੁਲਿਸ ਦਾ ਛਾਪਾ ਕਰਨ ਕਿਹੜਾ, ਇੱਥੇ ਯੂਨੀਅਨ ਬਣਾਈ ਕੁੜੀ ਐ ਇਹਦੀ।
ਇਹ ਕਹਿੰਦਾ ਮੈਂ ਕਿੱਥੇ ਕੱਟੇ ਕੱਢ ਲਿਆਂਦੇ ਅੱਜ। ਸਹੀ ਆ।
ਮਾਇਆ ਦੇਖ, ਜਿਹੜੇ ਚੰਗੇ ਤਕੜੇ ਪਏ ਉਹ ਧੁੱਪੇ ਖੜੇ ਕੀਤੇ ਆ।
ਹਾਂ,
ਹੈਂ, ਸਾਲੇ 40, 50 50, 60 60 ਹਜ਼ਾਰ ਦੇ ਉਹ ਇੱਥੇ ਖੜੇ ਕੀਤੇ ਆ।
ਸਹੀ ਗੱਲ
ਇਹਦਾ ਉਹਦਾ ਬਣਾਉਂਦੇ ਪਏ ਅੱਜ ਓਏ, ਇਹਦਾ ਉਹਦਾ ਬਣਾਉਣ ਡਏ ਅੱਜ ਨਾਲ ਖੜ ਕੇ।
ਹੈ। ਹੂੰ।
ਉਹ ਵਿਚਾਰੀ ਗਰੀਬਣੀ ਉਹਦੇ ਆਹ ਦੇਖ ਕਿੱਦਾਂ ਅੰਦਰ ਵਾੜੀ ਆ ਭਿੰਡਰੀ।
ਉਹ ਭਾਈ ਕਹਿੰਦਾ ਉਹਦਾ ਕੋਈ ਨਹੀਂ, ਉਹਨੂੰ ਧੁੱਪੇ ਰਹਿਣਾ। ਕਹਿੰਦਾ ਨਾਲੇ ਪੈਂਚਰ ਹੋ ਗਿਆ, ਤੁਸੀਂ ਸ਼ਾਮ ਨੂੰ ਦੇਖਣਾ ਕਿੱਦਾਂ ਜਾਣਾ।
ਆਹੋ।
ਮੈਂ ਤੇ ਸਾਗਤ ਪਰ ਉਹ ਘੁੰਮ ਘੁੰਮ ਕੇ ਫੇਰ ਆਉਣਾ ਇੱਥੇ ਨੂੰ।
ਸਹੀ, ਮੀਂਹ ਆਉਂਦਾ, ਪਾਣੀ ਆਉਂਦਾ ਵੀ ਬਹੁਤ ਸੀ ਆਪਣੇ ਉਦੋਂ।
ਜਦੋਂ ਪਾਣੀ ਸੀਗਾ ਉਦੋਂ ਬਹੁਤ ਨੁਕਸਾਨ ਹੁੰਦਾ ਹੈ।
ਬਈ ਦੇ ਉੱਤੇ ਚੜਿਆ ਸੀ ਪਾਣੀ ਸਾਰਾ ਚੰਗੀ ਤਰ੍ਹਾਂ।
ਹੂੰ। ਮੈਂ ਤੇ ਕਵਲ ਬੜਾ ਡਿੱਗਿਆ ਸੀ ਕੋਠੇ ਵਾਲੇ ਤੇ।
ਜੇ 2-4 ਦਿਨ ਪਾਣੀ ਉਦੋਂ ਹੋਰ ਪੈਂਦਾ ਨਾ, ਤੇ ਆ ਪਿੰਡ 'ਚ ਵੜ ਜਾਣਾ ਸੀ ਪਾਣੀ।
ਨਹੀਂ, ਪਿੰਡ 'ਚ ਵੀ ਉਹ ਪੁਲ ਫੇਰ ਡਿੱਗ ਜਾਣਾ ਸੀ ਨਾ ਪੁਲ।
ਤੁਹਾਡੇ ਤਾਂ ਵੜ ਗਿਆ ਸੀ ਪਾਣੀ ਹਨਾ ਪਿੰਡਾਂ 'ਚ?
ਪਿੰਡ 'ਚ ਮਤਲਬ ਬਾਹਰ ਬਾਹਰ ਰਹਿ ਜਾਂਦਾ, ਅੰਦਰ ਨਹੀਂ ਐਂਟਰ ਹੁੰਦਾ।
ਅੱਛਾ, ਪਿੰਡ ਉੱਚਾ ਤੁਹਾਡਾ ਹਨਾ?
ਮਤਲਬ ਜਿਹੜੀ ਬਾਹਰ ਸੜਕ ਆ ਨਾ, ਉਹ ਮੇਨ ਤੇ ਰਹਿ ਜਾਂਦਾ, ਅੰਦਰ ਨਹੀਂ ਐਂਟਰ ਹੁੰਦਾ।
ਅੱਛਾ, ਆ ਇੱਥੇ ਤਾਂ ਸਾਡੇ ਇੱਥੇ ਤੱਕ ਆ ਗਿਆ ਸੀ ਪਿੰਡ ਦੀਆਂ ਗਲੀਆਂ ਗਲੀਆਂ ਤੱਕ।
ਗਲੀਆਂ ਤੱਕ ਨਹੀਂ ਆਉਂਦਾ। ਆਹੋ, ਤੁਹਾਡੇ ਤਾਂ ਆਉਣਾ ਹੀ ਆ, ਨੀਵਾਂ।
ਪਰ ਉਧਰੋਂ ਹੋ ਗਿਆ ਨਾ, ਲੱਖਪੁਰ ਵੱਲ ਨੂੰ ਇਲਾਕਾ ਨੀਵਾਂ ਆ, ਉਧਰ ਨੂੰ ਹੋ ਗਿਆ ਪਾਣੀ। ਲਓ ਜੀ ਬਾਬਿਓ, ਤੇ ਟਾਈਮ ਹੋ ਗਿਆ 2:30 ਵਜੇ ਦਾ। ਕਬੂਤਰੀ ਨੂੰ ਗਿਰੀਆਂ ਪਾਤੀਆਂ ਸੀ, ਉਹ ਖਿੱਚ ਖੁੱਚ ਗਈ ਆ। ਹੁਣ ਇਹਨੂੰ ਆਲੂ ਬੁਖਾਰਾ ਲਾਉਣਾ ਆਪਾਂ, ਤੇ ਆਇਓ ਫਿਰ ਆਲੂ ਬੁਖਾਰਾ ਲਾਈਏ। ਕਿੰਨੇ ml ਕਿੱਦਾਂ ਲਾਉਣਾ ਉਹ ਵੀ ਦੱਸਦੇ ਆ ਅੱਜ, ਹਨਾ। ਲਓ ਵੀ ਬਾਬਿਓ, ਜਿਹੜਾ ਆਪਾਂ ਪੂਰਾ ਆਲੂ ਬੁਖਾਰਾ, ਇੱਕ ਆਲੂ ਬੁਖਾਰਾ ਪਿਆ ਸੀ 100 ml ਪਾਣੀ ਦੇ ਵਿੱਚੋਂ, ਜਿਹਦੇ ਵਿੱਚੋਂ ਆਪਾਂ 20-25 ml ਪਾਣੀ ਕੱਢ ਲਿਆ, 22 ml। ਇਹਨੂੰ ਕੌਲੀ 'ਚ ਪਾ ਕੇ ਤੇ ਆਲੂ ਬੁਖਾਰੇ ਨੂੰ ਫੇਹਾ ਨਹੀਂ ਹੈਗਾ, ਉਦਾਂ ਹੀ ਪਿਆ ਆਲੂ ਬੁਖਾਰਾ। ਮਾੜਾ ਜਿਹਾ ਮਲਿਆ ਜਿੱਦਾਂ ਕੱਪੜੇ ਨਾਲ ਹੀ, ਬਸ ਕੱਪੜੇ ਨਾਲ ਹੀ ਘੁੱਟ ਕੇ ਮਾੜਾ ਜਿਹਾ ਅਸਰ ਕੱਢਿਆ ਜਿਹੜਾ ਕੱਢਿਆ। ਕਿਉਂਕਿ ਲੇਟ ਹੋ ਗਏ ਆਪਾਂ, ਸ਼ਹਿਰ ਗਏ ਸਮਾਨ ਲੈਣ। ਉਹ ਸਾਹ ਵੀ ਬਹੁਤ ਚੜਿਆ ਬਾਬੇ ਉੱਤੇ ਪੌੜੀਆਂ ਤੇ ਆਉਣਾ, ਗਰਮੀ ਬਹੁਤ ਆ।
ਤੇ ਆਹ ਇਦਾਂ ਦਾ ਰੰਗ ਦੇਖੋ, ਉਂਗਲਾਂ ਦੀਂਹਦੀਆਂ ਪਈਆਂ ਵਿੱਚੋਂ, ਠੀਕ ਆ। ਇਦਾਂ ਦਾ ਹੋਵੇ, ਉਂਗਲ ਦਿਖਣੀ ਚਾਹੀਦੀ ਪਰਲੇ ਬੰਨੇ। ਆਹ ਦੇਖੋ, ਵੀਡੀਓ 'ਚ ਥੋੜਾ ਜ਼ਿਆਦਾ ਲੱਗਦਾ ਪਿਆ ਰੰਗ ਇਹਦਾ, ਉਹਦਾ ਪਾਣੀ ਵਾਂਗੂ ਹੀ ਆ ਇਹ, ਇੰਨਾ ਹੈ ਨਹੀਂ। ਵੀਡੀਓ 'ਚ ਰੰਗ ਹੋਰ ਹਿਸਾਬ ਦਾ ਆਉਂਦਾ। ਤੇ ਜਦੋਂ ਬਦਾਮ ਬਾਬੇ ਆਪਾਂ ਸਵੇਰੇ ਪਾਤੇ, 2 3 ਬਦਾਮ, 4 ਬਦਾਮ, ਗਰਮੀ ਦੇ ਹਿਸਾਬ ਨਾਲ ਜਿੰਨੇ ਵੀ ਪਾਤੇ ਹਨਾ। ਆਪਾਂ ਇਹਨੂੰ ਲਾਏ ਸੀਗੇ 3.5 ਬਦਾਮ, ਕਬੂਤਰੀ ਖਿੱਚ ਗਈ ਤੇ 5 ml ਪਾਣੀ ਹੁਣ ਦਿੱਤਾ ਸੀ, ਉਹ ਖਿੱਚ ਗਈ ਆ। 3 ਵਜੇ ਦਾ ਟਾਈਮ ਹੋ ਗਿਆ, ਮੈਂ ਲੇਟ ਹੋ ਗਿਆ ਲਾਉਣ ਤੋਂ। ਉੱਦਾਂ 2 ਵਜੇ 1:30 ਵਜੇ ਲੱਗਣਾ ਚਾਹੀਦਾ ਸੀ। ਬਾਕੀ ਸਹੀ ਆ, ਚਲੋ ਇੱਥੇ ਵੀ ਕੋਈ ਗੱਲ ਨਹੀਂ ਹਨਾ। ਤੇ ਇਹ ਆਪਾਂ ਹੁਣ ਦੇ ਦੇਣਾ ਇਹਨੂੰ 25 ml, 22 23 ml ਪਾਣੀ ਆ। ਬਰਫ਼ ਬੁਰਫ ਨਾਲ ਠੰਡਾ ਨਹੀਂ ਕੀਤਾ, ਕੋਲੀ 'ਚ ਪਾ ਕੇ ਬਰਫ਼ ਵਾਲੇ ਡੂੰਘੇ ਤੇ ਤਾਂ ਕੋਲੀ ਨੂੰ ਘਸਾਈ ਗਏ ਤੇ ਉਹਨਾਂ ਠੰਡਾ ਹੋ ਗਿਆ। ਇਹ ਹਲਕਾ ਫੁਲਕਾ ਜਿਹਾ ਠੰਡਾ ਕੀਤਾ, ਲੱਗਦਾ ਹੀ ਆ ਠੰਡਾ, ਬਸ ਜ਼ਿਆਦਾ ਨਹੀਂ। ਤੇ ਲਓ ਬਾਬਿਓ ਦਈਏ, ਟਾਈਮ ਲੰਘੀ ਜਾਂਦਾ ਹਨਾ। ਲਓ ਵੀ ਬਾਬਿਓ, ਇਹਨੂੰ ਲਾਤਾ ਆਲੂ ਬੁਖਾਰਾ, ਠੀਕ ਆ। ਤੇ ਲਾ ਕੇ ਛੱਡਤੀ ਇੱਥੇ ਖੁੱਡੇ ਜੀ, ਆਪਾਂ ਥੱਲੇ ਥੁੱਲੇ ਨਹੀਂ ਲੈ ਕੇ, ਕਿਉਂਕਿ ਠੰਡਾ ਹੀ ਆ, ਕੂਲਰ ਚੱਲਦਾ ਪਿਆ ਹਨਾ, ਇੰਨਾ ਗਰਮੀ ਵਾਲਾ ਕੰਮ ਹੈ ਨਹੀਂ ਮਾਹੌਲ ਜਿਹਾ। ਤੇ ਆ ਜਿਹੜਾ ਬਚਿਆ ਆਲੂ ਬੁਖਾਰਾ, ਇਹ ਆਪਾਂ ਖੁਦ ਪੀ ਲੈਂਦੇ ਹਾਂ, ਹੁਣ ਸਾਡੀ ਵੀ ਗਰਮੀ ਕੱਢ ਦੂ। ਤੇ ਕਾਲੂ ਚਲ ਗਿਆ ਸੀ ਅੱਜ, ਉਹ ਮੈਂ ਉਹ ਦਾਣੇ ਦੂਣੇ ਬਦਾਮ ਬਦੂਮ ਪਾ ਕੇ ਪਿੱਛੋਂ ਚਲ ਗਿਆ ਸੀਗਾ। ਅਸੀਂ ਰੰਗ ਲੈਣ ਚਲ ਗਏ ਸੀ ਪਹਿਲਾਂ, ਇੱਥੋਂ ਲਿਆਂਦਾ ਸੀ ਘੁੰਮਣਾ ਨਾਲ ਹੀ ਸ਼ਹਿਰ, ਪਿੰਡ ਸੋਰੀ ਸ਼ਹਿਰ ਕਹੀ ਜਾਂਦਾ। ਤੇ ਇੱਥੋਂ ਪਾਣੀ ਦੇਖਾਂ ਬਾਬਿਓ, ਤੇ ਮੈਂ ਹੁਣੇ ਹੀ ਆਇਆ ਕੋਠੇ ਤੇ, ਆ ਕੇ ਦੇਖਿਆ ਇਹਦੇ ਨਾਲ ਚੱਲਦੇ ਨਹੀਂ ਹੈਗੇ ਜਿੱਦਾਂ ਵਿੱਚੋਂ, ਤੇ ਉਹ ਪਾਣੀ ਨਿਕਲਦਾ ਨਹੀਂ ਪੂਰਾ, ਤੇ ਉਹ ਹਵਾ ਗਰਮ ਮਾਰਦਾ ਉੱਥੋਂ ਦੀ। ਪਤਾ ਨਹੀਂ ਕਾਰਬਨ ਜੀ ਕੀ ਜੰਮਦੀ ਪਾਣੀ 'ਚ, ਇੰਨਾ ਗੰਦ ਆ। ਦੇਖੋ ਕੀ ਲੂਣ ਜਿਹਾ ਜੰਮਦਾ, ਸੁਧਾ ਲੂਣ ਹੀ ਆ ਆਹ। ਇਹ ਮੈਂ ਲੂਣ ਵੇਚਣ ਲੱਗ ਪਈ ਆਪਾਂ ਇਕੱਠਾ ਕਰ ਕਰਕੇ। ਆਹ ਦੇਖੋ ਕਿੰਨਾ ਆ ਲੂਣ ਹੀ ਆ ਸਾਰਾ ਹੀ, ਪਾਣੀ ਆਉਂਦਾ ਹੀ ਨਹੀਂ ਹੈਗਾ। ਮਾੜਾ ਮੋਟਾ ਹੀ ਆ, ਗੁਜ਼ਾਰੇ ਜਿਹੇ ਜੋਗਾ ਹੀ ਆ, ਟਾਈਮ ਪਾਸ ਜਿਹਾ ਹੀ। ਅਗਲੀ ਵਾਰ ਦੇਖਾਂਗੇ ਵੱਡਾ ਕੂਲਰ ਲਵਾਂਗੇ, ਇਹਨਾਂ ਨਹੀਂ ਗੱਲ ਬਣਦੀ। ਵੱਡਾ ਕੋਈ ਜ਼ਿਆਦਾ ਫਿਰ ਦੂਰ ਕਰਕੇ ਲਾਉਣਾ ਪੈਣਾ, ਹੋਰ ਕੋਈ ਗੱਲ ਨਹੀਂ। ਇੰਨਾ ਵੀ ਸਾਰੇ ਖੁੱਡੇ ਠੰਡੇ ਕਰੂਗੇ ਐਤਕੀ। ਉਹ ਦੇਖਦੇ ਆ, ਬਾਬਾ ਸੁੱਖ ਰੱਖੇ, ਕੱਲ ਨੂੰ ਵੀ ਨਾਮ ਹੈਗਾ ਉੱਥੇ ਕੂਲਰ, ਸ਼ਾਇਦ ਬਣ ਜਵੇ ਗੱਲ ਹਨਾ। ਤੇ ਆਸ ਕਰਾਂਗੇ। ਕੋਈ Kabootar ਬਾਬਾ ਤੁਹਾਨੂੰ ਪਤਾ ਵਾਇਰਸ ਚੋਂ ਨਿਕਲੇ ਆ ਬਿਮਾਰ ਹੋ ਕੇ ਹਨਾ, ਸਾਰਿਆਂ ਨੂੰ ਪਤਾ ਮੇਰੇ ਕਹਿਣ ਨਾਲ ਜਾਂ ਕੁਛ ਵੀ ਬਹਾਨੇਬਾਜ਼ੀਆਂ ਹੀ ਆ ਇਹ ਕਹਿਣ ਨਾਲ, ਸਾਰਿਆਂ ਨੂੰ ਪਤਾ ਕਿ Kabootar ਜ਼ੋਰ ਨਹੀਂ ਲਾਉਂਦਾ ਜਦੋਂ ਇੱਕ ਵਾਰੀ ਬਿਮਾਰ ਹੋ ਜਾਵੇ, ਐਂਡ ਤੇ ਕਿਤੇ ਨਾ ਕਿਤੇ ਪ੍ਰੋਬਲਮ ਰਹਿ ਜਾਂਦੀ। ਪਰ ਆਪਾਂ ਕੋਸ਼ਿਸ਼ ਤਾਂ ਦੇਖੋ ਬਹੁਤ ਕੀਤੀ ਆ ਹਨਾ, ਕੋਈ ਕਸਰ ਹੈ ਨਹੀਂ ਛੱਡੀ ਨਹੀਂ ਹੈਗੀ, ਤੇ ਨਾ ਹੀ ਕਸਰ ਕੋਈ ਰਹੀ ਵੀ ਆ। ਤੇ ਕੰਮ ਪਾਸ ਵੀ ਆ, Kabootar ਉੱਡਦੇ ਵੀ ਆ, ਘਰੇ ਜ਼ੋਰ ਵੀ ਲਾਉਣ ਲੱਗ ਪਏ Kabootar. ਐਂਡ ਤੇ ਨਾ ਜਿਹਦਾ ਹੁਣ ਇਹ ਖਤਮ ਹੋ ਕੇ ਬਹਿੰਦੇ ਆ ਪੂਰਾ, ਇੰਨਾ ਕੁ ਉੱਡਦੇ ਆ ਨਾ ਤੇ ਜਾਨ ਘੱਟ ਆ।
ਤੇ ਮੈਂ ਤਾਂ ਨਾਲ ਛੋਲਿਆਂ ਦੀ ਦਾਲ ਵੀ ਚਲਾਈ ਹੈ ਨਾ, ਸੋਇਆਬੀਨ ਦੀ ਦਾਲ ਵੀ ਇੱਕ ਇੱਕ ਦੋ ਦੋ ਦਾਣੇ, ਵੀ ਜਿਹੜੀਆਂ ਚੱਲ ਇਹਨਾਂ ਦੀਆਂ ਜਾਨ 'ਚ ਕਮੀ ਕੁਮੀ ਆਈ ਆ ਜਾਂ ਪ੍ਰੋਬਲਮ ਆਈ ਆ ਹਨਾ, ਉਹ ਪੂਰੀ ਹੋ ਜੇ। ਤੇ ਪੂਰੀ ਇਹਨਾਂ ਚੀਜ਼ਾਂ ਨਾਲ ਹੀ ਹੋਣੀ ਆ ਬਾਬਿਓ ਹਨਾ, ਤਾਕਤ ਵਾਲੀਆਂ ਨਾਲ। ਜ਼ਿਆਦਾ ਨਹੀਂ ਪਾਉਂਦੇ, ਨਹੀਂ ਤਾਂ ਮੂੰਹ ਪੱਟਣ ਲੱਗ ਜੂ। ਜੇ ਜ਼ਿਆਦਾ ਦਾਲ ਪਾਵਾਂਗੇ ਛੋਲਿਆਂ ਦੀ ਜਾਂ ਛੋਲੇ ਪਾਵਾਂਗੇ, ਉਹਨਾਂ ਮੂੰਹ ਵੀ ਪੱਟਣਗੇ ਜਿੰਨੀ ਗਰਮੀ ਆ। ਇੱਕ ਇੱਕ ਦੋ ਦੋ ਦਾਣੇ ਬਸ, ਇਕੱਲੇ Kabootar ਨੂੰ ਦੋ ਦੋ ਦਾਣੇ ਡੇਲੀ। ਤੇ ਇਹਨਾਂ ਨੂੰ ਮੈਂ ਆਈਪੀ ਕਿਹੜੀ ਉਹ ਐਡੀਪਿਲ ਗੋਲੀ ਦਿੱਤੀ ਨਹੀਂ, ਉਹ ਮੈਂ ਹੁਣ ਦਿੰਦਾ ਆ। ਤੇ ਉਹਨੂੰ ਕਾਲੂ ਨੂੰ ਮੈਂ ਤੇ ਉਹਨੂੰ ਕਿਹਾ ਵੀ ਸੀ ਵੀ ਗੋਲੀ ਦੇ ਦੀ ਹੈ ਨਾ, ਉਹਨੇ ਦਿੱਤੀ ਨਹੀਂ ਇੱਕ ਇੱਕ ਗੋਲੀ, ਤੇ ਉਹ ਮੈਂ ਹੁਣ ਦੇ ਦਿੰਦਾ ਆਈਡੀਪਿਲ ਦੀ ਗੋਲੀ ਇਹਨਾਂ ਨੂੰ ਸਾਰਿਆਂ ਨੂੰ ਇੱਕ ਇੱਕ ਦੇ ਦਿੰਦੇ ਆ। ਲੋ ਜੀ ਬਾਬਿਓ, ਆਲੂਬੁਖ਼ਾਰਾ ਲਾ ਲੂ ਕੇ ਨਿਬੜ, ਕਿਉਂਕਿ ਕਈ ਵੀਰੇ ਦਾਣਿਆਂ ਦੇ ਉੱਤੋਂ ਦੀ ਦੇ ਦਿੰਦੇ ਆ, ਕੋਈ ਹਰ ਇੱਕ ਦਾ ਆਪਣਾ ਆਪਣਾ ਹਨਾ ਹੁੰਦਾ ਆ ਐਕਸਪੀਰੀਅੰਸ ਲਾ ਲਓ ਜਾਂ ਨੁਕਤਾ ਲਾ ਲਓ ਹਨਾ। ਹੁਣ ਆਪਾਂ ਜਿਹੜਾ ਦੇਈਦਾ, ਆਪਾਂ ਬਦਾਮ ਖਿੱਚੇ ਤੇ ਲਾਈਦਾ, ਤੇ ਆਹ ਤੁਹਾਡੇ ਸਾਹਮਣੇ ਲਾਇਆ। ਕੱਲ੍ਹ ਬਾਜੀ ਛੱਡਣੀ ਆ, ਕੀ ਬਣਦਾ ਕੀ ਨਹੀਂ ਉਹ ਸ਼ੇਅਰ ਕਰਾਂਗੇ। ਜੇ ਇਹ 'ਚ ਕੋਈ ਘਾਟ ਲੱਗੀ ਤਾਂ ਆਲੂਬੁਖ਼ਾਰਾ ਪਹਿਲੀ ਬਾਜੀ ਤੇ ਹੀ, ਮਤਲਬ ਪਹਿਲਾਂ ਆਪਾਂ ਲਾਈਦਾ ਸੀ ਜਿਹਦਾ, ਉਦੋਂ ਪਹਿਲਾਂ ਨਹੀਂ ਹੋਣਾ, ਪਿਛਲੇ ਆਹ ਸੀਜ਼ਨ 'ਚ ਨਹੀਂ ਆਪਾਂ ਲਾਇਆ ਕਿਉਂਕਿ ਮੌਸਮ ਹੀ ਠੰਡੇ ਸੀ ਹਨਾ। ਤੇ ਹੁਣ ਲੋੜ ਪਊਗੀ ਆਲੂਬੁਖ਼ਾਰੇ ਦੀ। ਹੁਣ ਤੁਹਾਨੂੰ ਅੱਜ ਆਪਾਂ ਖਿੱਚੀ ਤੇ ਲਾਇਆ, ਇਹਦਾ ਵੀ ਆਈਡੀਆ ਦੱਸ ਦਾਂਗੇ। ਇੱਕ Kabootar ਨੂੰ ਘਰੇ ਲਾਇਆ ਬਦਾਮਾਂ ਦੇ ਉੱਤੋਂ ਦੀ, ਉਹ ਵੀ ਦੱਸ ਦਿਆਂਗੇ, ਠੀਕ ਆ। ਗਰਮੀ ਦਾ ਹਿਸਾਬ ਹੁੰਦਾ ਹਰੇਕ ਸੀਜ਼ਨ ਦੇ ਵਿੱਚ, ਹਰੇਕ ਵਾਰੀ ਗੇਮ ਚੇਂਜ ਹੁੰਦੀ ਵੀਰੇ ਹਨਾ। ਹਰੇਕ ਇੱਕ ਗੇਮ ਕਦੀ ਵੀ ਸਦਾ ਨਹੀਂ ਚੱਲਦੀ, ਹਰੇਕ ਸੀਜ਼ਨ ਮੌਸਮ ਦੇ ਹਿਸਾਬ ਨਾਲ ਗੇਮ ਬਦਲਦੀ ਆ। ਤੇ ਤੁਹਾਨੂੰ ਰਿਜ਼ਲਟ ਦੱਸ ਦੂੰਗਾ ਕੱਲ੍ਹ ਨੂੰ ਵੀ ਇੱਦਾਂ ਹੀ ਲਾਉਣਾ ਕਿ ਜਾਂ ਫਿਰ ਆਪਾਂ ਬਦਾਮਾਂ ਦੇ ਉੱਤੇ ਹੀ ਲਾਉਣਾ। ਦੋਨਾਂ ਦਾ ਦੱਸ ਦਿਆਂਗੇ ਕੱਲ੍ਹ ਨੂੰ, ਇੱਕ ਨੂੰ ਘਰੇ ਛੱਡਣਾ, ਇੱਕ ਨੂੰ ਬਾਜੀ ਛੱਡਣਾ, ਦੋਨਾਂ ਦਾ ਹੱਲ ਦੇਖ ਲਾਂਗੇ ਸਵੇਰੇ। ਇੱਕ ਨੂੰ ਬਦਾਮਾਂ ਦੇ ਉੱਤੋਂ ਦੀ ਲਾਤਾ ਤੇ ਇੱਕ ਨੂੰ ਬਦਾਮ ਖਿੱਚੇ ਤੇ ਲਾਤਾ। ਉਹ ਮਿੱਟੀ ਦੇਖੋ ਭੋਰ ਭੋਰ ਕੇ ਕੁੱਜੇ ਤੋਂ ਕਿੱਦਾਂ ਖਾਣ ਡਈ, ਸਾਰਾ ਕੁੱਜਾ ਇਹਨਾਂ ਨੇ ਮਿੱਟੀ ਕਰ ਦਿੱਤਾ ਫੜ ਕੇ, ਖਾ ਖਾ ਕੇ ਨਾ ਸਾਈਡਾਂ ਤੋਂ ਚੁੰਝਾਂ ਮਾਰ ਮਾਰ ਕੇ। ਕਈ ਥਾਵਾਂ ਤਾਂ ਚੋਣ ਵੀ ਲੱਗ ਪਏ, ਨਵੇਂ ਕੁੱਜੇ ਲਿਆਵਾਂਗੇ, ਕੁੱਜੇ ਵੀ ਪੁਰਾਣੇ ਹੋ ਗਏ ਇਹ, ਉੱਦਾਂ ਤਾਂ ਧੋਈਦੇ ਆ ਤੇ ਪਰ ਫਿਰ ਵੀ ਇਹ ਮਿੱਟੀ ਲਾ ਲਾ ਖਾਂਦੇ ਹੀ ਆ ਉੱਤੋਂ। ਲੋ ਜੀ ਬਾਬਿਓ, ਟਾਈਮ ਹੋ ਗਿਆ 5, 5:30 ਵਜੇ ਦਾ, ਤੇ ਕਬੂਤਰੀ ਨੂੰ ਮੈਂ ਦੇਖਣਾ ਇਹ ਆਲੂਬੁਖ਼ਾਰਾ ਪਾਣੀ ਖਿੱਚਿਆ ਨਹੀਂ, ਲੇਟ ਆ ਥੋੜ੍ਹਾ ਜਿਹਾ ਆਪਾਂ, ਕੋਈ ਗੱਲ ਨਹੀਂ। ਤੇ ਲੇਟ ਹੀ ਲਾਉਣਾ ਪਾਣੀ ਠੰਡਾ ਆਪਾਂ ਬਣਿਆ ਉੱਦਾਂ, ਹਜੇ ਨਹੀਂ ਲਾਉਣਾ ਇਹਨਾਂ ਨੂੰ। ਤੇ ਉਹ ਵੀ ਪਾਣੀ ਮੈਂ ਥੱਲੇ ਲੈ ਕੇ ਜਾਣਾ ਹੁਣ, ਕਬੂਤਰੀ ਵੀ ਥੱਲੇ ਲੈ ਜਾਣੀ ਆ ਠਹਿਰ ਕੇ, ਹਜੇ ਨਹੀਂ, 7, 7:30 ਵਜੇ ਥੱਲੇ ਜਾਵਾਂਗੇ ਤੇ ਫਿਰ ਲੈ ਜਾਵਾਂਗੇ, ਹਜੇ ਤਾਂ ਕੋਠੇ ਤੇ ਹੀ ਆ ਹੁਣ। ਤੇ ਲਾਡੀ ਹੁਣੀ ਰੰਗ ਕਰਨ ਲੱਗੇ, ਇਸ ਕਰਕੇ ਅੱਜ ਬਿਜੀ ਜਿਹੀ ਯਾਰ ਇੱਦਾਂ ਹੀ ਆ ਨਾ, ਇੱਕ ਦੋ ਚੀਜ਼ਾਂ ਲੇਟ ਹੋ ਗਈਆਂ, ਚਲੋ ਕੋਈ ਗੱਲ ਨਹੀਂ, ਅਗਲੀ ਵਾਰ ਸਹੀ। ਤੇ ਬਾਕੀ ਕਈ ਵੇਲੇ ਨਾ ਜੋ ਚੱਲਣਾ ਹੁੰਦਾ ਆਪੇ ਹੀ ਚੱਲ ਜਾਂਦਾ ਹੁੰਦਾ, ਐਡਾ ਕੋਈ ਵੀ ਨਹੀਂ ਰੌਲਾ। ਤੇ ਸੈੱਟ ਬਹਿ ਹੀ ਜਾਂਦੀ ਆ ਇਹਨਾਂ ਨੂੰ। ਪਾਣੀ ਮੈਨੂੰ ਲੱਗਦਾ ਕੱਖ ਨੂੰ ਪਾ ਗਿਆ ਸਾਰੀਆਂ ਨੂੰ ਹੈਗਾ ਪਾਣੀ, ਤੇ ਇੱਕ ਵਾਰੀ ਫੇਰ ਪਾ ਦਿੰਦੇ ਆ ਇਹਨਾਂ ਦੇ ਉੱਪਰ ਵੀ ਪਾਣੀ ਡੋਲ ਦਈਏ ਹਨਾ, ਸੇਕਾ ਬਹੁਤ ਆ। ਉਹਨੂੰ ਮੈਂ ਪਤੰਦਰ ਨੂੰ ਕਿਹਾ ਵੀ ਉੱਤੇ ਪਾ ਦੀ, ਉਹਨੇ ਪਾਇਆ ਨਹੀਂ, ਚੇਤਾ ਭੁੱਲ ਗਿਆ।
ਪਾਣੀ ਉੱਤੇ ਡੋਲ੍ਹ ਦਿੰਦੇ ਇੱਕ ਵਾਰੀ ਇਹਨਾਂ ਦੇ ਚੰਗੀ ਤਰ੍ਹਾਂ, ਕਿਉਂਕਿ ਖਿਆਲ ਬਹੁਤ ਰੱਖਣਾ ਪੈਂਦਾ ਇਹਨਾਂ ਦਾ। ਗਰਮੀ ਹੈਗੀ ਆ ਤੇ ਨਾਜ਼ੁਕ ਜਿਹੀਆਂ ਚੀਜ਼ਾਂ ਆ। ਠੰਡਾ ਹੋ ਜੂ ਹੁਣ। ਚਲੋ, ਇੱਥੇ ਬੈਠੀਆਂ ਰਹਿਣਗੀਆਂ ਠੰਡੇ ਥਾਂ ਹੁਣ। ਹੋਰ ਡੋਲ੍ਹ ਦਿੰਦੇ ਥੋੜ੍ਹਾ ਜਿਹਾ ਪਾਣੀ, ਵਾਲਾ ਗੱਲ ਹੈ ਉੱਤੇ ਇਹਦੇ। ਐ ਠਰ ਜੂ ਵੀ ਲੋਹੇ ਦਾ ਨਾ ਤਪਦਾ, ਇੱਥੇ ਪਾਣੀ ਪਾਉਣਾ ਹੀ ਪੈਂਦਾ। ਮੈਂ ਜਦੋਂ ਵੀ ਆਉਂਦਾ ਉੱਤੇ 15 ਮਿੰਟਾਂ ਬਾਅਦ ਗੇੜਾ ਮਾਰਾਂ, ਅੱਧੇ ਘੰਟੇ ਬਾਅਦ ਮਾਰਾਂ, ਤੇ ਇਹਨਾਂ ਦੇ ਮੈਂ ਪਾਉਣਾ ਹੀ ਆ ਪਾਣੀ ਉੱਤੇ। ਅੱਜ ਬਸ ਅੱਜ ਹੀ ਹੋਇਆ ਲੇਟ ਕੰਮ, ਕਿਉਂਕਿ ਤੁਹਾਨੂੰ ਪਤਾ ਇੱਕ ਬੰਦਾ ਹੁਣ ਇੰਨੇ ਹਨਾ, ਉਹ ਵੀ ਚੱਲ ਗਿਆ ਸੀ ਕਾਲੂ ਵੀ, ਉਹਨੂੰ ਵੀ ਕੰਮ ਸੀ, ਉਹ ਵੀ ਚੱਲ ਜਾਂਦਾ। ਉੱਦਾਂ 2 ਵਜੇ ਤੱਕ ਹੀ ਹੁੰਦਾ ਆਪਣੇ ਕੋਲ, 1-2 ਵਜੇ ਤੱਕ ਉਹਨੇ ਦਾਣੇ ਦੂਣੇ ਪਾ ਕੇ ਕਬੂਤਰ ਲਵਾ ਕੇ ਉੜਦੇ, ਫੇਰ ਚੱਲ ਜਾਂਦਾ ਉਹ ਘਰ ਨੂੰ। ਤੇ ਉਹਨੇ ਆਪਣਾ ਵੀ ਕੰਮ ਕੁਮ ਫੜਿਆ ਹੋਇਆ ਨਾਲ ਟੈਲਾਂ ਟੂਲਾਂ ਦਾ, ਉਹ ਕਰਦਾ ਆ, ਤੇ ਵਿੱਚ ਉਹ ਵੀ ਕਰੀ ਕੁਰੀ ਜਾਂਦਾ ਨਾਲ ਹੀ ਨਾਲ। ਚਲੋ ਆਪਣਾ ਇੰਨਾ ਕੀ ਹੁੰਦਾ ਵੀ ਡਾਰ ਡੂਰ ਕਰਾ ਜੇ ਆਪਣੇ ਨਾ, ਖੁੱਡੇ ਖੱਡੇ ਸਾਫ਼ ਹੋ ਜਾਂਦੇ ਆ, ਇਕੱਲੇ ਬੰਦੇ ਕੋਲ ਨਹੀਂ ਹੁੰਦੇ ਤੇ ਕੰਮ ਨਿਕਲ ਜਾਂਦੇ। ਚੱਲ ਇੰਨਾ ਸਾਥ ਹੀ ਬੜਾ ਹਨਾ। ਤੇ ਆਪਾਂ ਵੀ ਖੜ੍ਹੇ ਆ, ਕੋਈ ਚੱਕਰ ਨਹੀਂ, ਜਿਹੜੀ ਚੀਜ਼ ਦੀ ਉਹਨੂੰ ਲੋੜ ਹੋਊਗੀ ਕੋਈ ਨਹੀਂ ਕਰਾਂਗੇ ਨਾਲ ਹੈਲਪ ਹਨਾ ਪੂਰੀ। ਤੇ ਕਰੀ ਜਾਂਦੇ ਮਾੜਾ ਮੋਟਾ ਜਿੰਨੇ ਜੋਗੇ ਵੀ ਹੈਗੇ ਆ, ਜ਼ਰੂਰ ਕਰਾਂਗੇ। ਉਹ ਲਾਈਟਾਂ ਬੰਦ ਕਰ ਦਈਏ, ਉਹ ਭੁਲੇਖੇ ਨਾਲ ਜਗਾ ਗਿਆ ਮੈਂ, ਅੰਦਰਲੀਆਂ ਜਗਾਉਣੀਆਂ ਸੀ ਤੇ ਇਹ ਵੀ ਬੰਦ ਕਰ ਦਿੰਦੇ ਹੁਣ। ਉਹ ਪਾਣੀ ਦੇਣਾ ਸੀ, ਬਸ ਦੇਖਣਾ ਸੀ ਤਾਂ ਉਹਦੇ ਕਰਕੇ ਹੀ। ਉਹ ਮੈਨੂੰ ਲੱਗਾ ਇੱਕ ਸੋਚੇ ਉਹਦਾ ਚੇਤਾ ਭੁੱਲ ਜਾਂਦਾ, ਉਹ ਇੱਕ ਸੋਚੇ ਇਹਦਾ ਆਹ ਹੋਣ ਲੱਗ ਪਿਆ, ਚਾਰਜ ਹੋਣ ਲੱਗ ਗਈ ਪਿਆ। ਪਹਿਲਾਂ ਖਰਾਬ ਹੋ ਗਿਆ ਸੀ, ਚਾਰਜ ਹੁੰਦੀ ਨਹੀਂ ਸੀ ਬੈਟਰੀ, ਆਪੇ ਚੱਲ ਪਈ ਹਨਾ। ਤੇ ਇਹਨਾਂ ਚੋਂ ਵੀ Kabootar ਹਨਾ ਸੇਕ ਹੁਣ ਉੱਦਾਂ ਬਚਾ ਆ, ਸੇਕ ਘਟ ਗਿਆ, ਸੇਕ ਘੱਟ ਆਉਂਦਾ ਥੱਲੇ। ਜਿੱਦਣ ਉਹ ਜਾਲੀ ਜਿਹੀ ਉੱਤੇ ਨੂੰ ਕਰਦੀ ਹੈ ਨਾ, ਫੇਰ ਨਹੀਂ ਸੇਕ ਆਉਂਦਾ। ਜਿੱਦਣ ਉਹ ਜਾਲੀ ਤਾਂਹ ਨੂੰ ਹੋਵੇ, ਫੇਰ ਸੇਕ ਆਉਂਦਾ ਥੱਲੇ। ਅੱਵਲ ਤੇ ਰਹਿਣ ਨਹੀਂ ਦੇ, ਕਿਤੇ ਚੇਤਾ ਭੁੱਲ ਜੇ ਤਾਂ ਹੀ ਆ। ਤੇ ਹੁਣ ਭੜਾਸ ਜੀ, ਕੂਲਰ ਵੀ ਠੰਡੀ ਹਵਾ ਮਾਰ ਕੇ ਆਹ ਖੁੱਡਾ ਤਾਂ ਚੱਲ ਆਪਣੇ ਉਡਾਵੇ ਤਾਂ ਸਹੀ ਆ ਨਾ, ਕਿਤੇ ਨਾ ਕਿਤੇ ਇੱਥੇ ਵੀ ਸੇਕਾ ਨਹੀਂ ਬਣਨ ਦਿੰਦਾ, ਨਹੀਂ ਤਾਂ ਇੱਥੇ ਬਹਿ ਹੀ ਨਹੀਂ ਹੁੰਦਾ ਹੁੰਦਾ ਸੀ, ਇੰਨੀ ਗਰਮੀ ਆ। ਇਹਨਾਂ ਕਰਕੇ ਬਚੇ ਬੁਚੇ ਆ, ਕੂਲਰ ਕਰਕੇ ਮਾੜਾ ਮੋਟਾ ਜ਼ੋਰ ਲਾਈ ਜਾਂਦਾ ਕੂਲਰ ਵੀ। ਹੁਣ ਪਾਣੀ ਮੁੱਕਿਆ ਸੀ, ਪਾਣੀ ਭਰ ਕੇ ਹਟਿਆ ਇਹਦੇ 'ਚ। ਕੂਲਰ 'ਚ ਥੋੜ੍ਹਾ ਘੱਟ ਹੀ ਸੀ ਪਾਣੀ, ਮੈਂ ਕਿਹਾ ਭਰ ਹੀ ਦਿੰਦਾ ਫੇਰ। ਫੇਰ ਇੱਕ ਵਾਰੀ ਹੁਣ ਥੱਲੇ ਜਾਣਾ, ਲਾਡੀ ਉਹਨਾਂ ਨੇ ਜਾਣ ਵਾਲੇ ਆ। ਤੇ ਘੜੀ ਗੁਰਬਾਜ ਨੂੰ ਵੀ ਖੇਡਣਾ ਹੁੰਦਾ ਉਹਦੇ ਨਾਲ, ਉਹ ਵੀ ਪਤੰਦਰ ਖੇਡਦਾ ਨਹੀਂ ਨਿਆਣਿਆਂ ਨਾਲ, ਉਹ ਕਹਿੰਦਾ ਨਾਲ ਖੇਡੇਗਾ ਮਾੜਾ ਮੋਟਾ, ਨਾਲ ਕਰ ਮੇਰੇ ਕੁਛ ਨਾ ਕੁਛ। ਕੋਲ ਹੀ ਬੈਠਾ ਰਵਾਂ ਭਾਵੇਂ, ਉਹਨੇ ਖੇਡੀ ਜਾਣਾ, ਭਾਵੇਂ ਕੋਲ ਬਹਿਣਾ ਚਾਹੀਦਾ ਇੱਕ ਜਣਾ। ਤੇ ਲਓ ਲਾਡੀ ਹੁਣੀ ਵੀ ਕੰਮ ਕਰੀ ਜਾਂਦੇ ਆ। ਆਹ ਸੀਮਟ ਜਿਹਾ ਉਹਨਾਂ ਨੇ ਫਿਰ ਨੇਰੂ ਹਿਸਾਬ ਨਾਲ ਮਾਰਿਆ ਆਪਣੇ ਹਿਸਾਬ ਨਾਲ ਜੇ ਨਾ। ਤੇ ਕਿੱਧਰ ਚੱਲ ਗਏ? ਮੈਨੂੰ ਲੱਗਦਾ ਬਾਹਰ ਆ। ਬਾਹਰ ਦੇਖਦੇ ਆ ਕੀ ਕਰਨ ਡੇ ਵੀ।
ਉਹ ਯਾਰ, ਅਸੀਂ ਸਾਰੀ ਥੱਲੇ ਸਾਰੇ
ਹਾਂ ਹਾਂ।
ਗੋਪੀ ਭਾਈ ਨੂੰ ਸਮਝਾਈ ਜਰਾ।
ਹੈਂ?
ਹੈਂ, ਭਾਈ ਕਹਿੰਦਾ ਵੀ ਉਹ ਪੇਂਟ ਆਪਣੇ ਪੱਟ ਹੁੰਦਾ। ਮੈਂ ਕਿਹਾ ਭਾਈ ਪ੍ਰੋਪਰ ਚੀਜ਼ ਲੱਗੂਗੀ।
ਹਾਂ, ਇਹ ਤਾਂ ਹੈ। ਆ ਸਾਡੇ ਦਿਲ ਆ ਮੇਰਾ ਹਨਾ 8 ਸਾਲਾਂ ਬਾਅਦ ਬਾਹਰ ਫੇਰ ਰੰਗ ਕਰਾਉਣ ਲੱਗਾ। 8 ਸਾਲ ਹੋ ਗਏ ਰੰਗ ਕਰਾਏ ਨੂੰ।
ਸਾਡਾ ਤੇ ਆੜਾ ਤੁਹਾਨੂੰ ਹੁਣ 2 ਸਾਲਾਂ ਬਾਅਦ ਫਿਰ ਹੋ ਗਿਆ।
ਮੈਨੂੰ ਲੱਗਦਾ ਤੁਸੀਂ ਮੇਰੇ ਤੋਂ ਬਾਅਦ ਤੁਸੀਂ 3-4 ਵਾਰੀ ਕਰਾ ਲਿਆ, 3 ਵਾਰੀ ਕਰਾਤਾ ਇਹਨਾਂ ਨੇ।
ਤਿੰਨ ਤਿੰਨ ਵਾਰ ਕਰਾਤਾ ਉਹ। ਇੱਕ ਵਾਰੀ ਤਾਂ ਭੰਡਾਰੀਆਂ ਕਰਕੇ ਗਿਆ, ਇੱਕ ਵਾਰੀ ਇੱਕ ਉਹ ਤਾਂ ਉਹਦੇ ਖਰਾਬ ਹੋ ਗਿਆ ਜੀ, ਜਿਹੜਾ ਲੱਖ ਰੁਪਇਆ ਲੱਗਿਆ।
ਉਹ ਤੇ ਯਾਰ ਪਤਾ ਕੀ ਆਪਾਂ ਬਾਈ ਪੈਸੇ ਬਚਾਉਣ ਕਰਕੇ ਜਦੋਂ ਆਪਾਂ ਕਹਿੰਦੇ ਨਾ ਵੀ ਥੋੜਾ ਮਿਸਤਰੀ ਹੋਰ ਲਾ ਲਈਏ, ਥੋੜੇ ਲੈ ਜੂ ਪੈਸੇ।
ਉਹ ਪੈਸੇ ਯਾਰ। ਉਹ ਯਾਰ।
ਉਹ ਤਾਂ ਪਹਿਲਾਂ ਹੀ ਜਿਹੜਾ ਆਲੂ ਬੁਖਾਰਾ ਆਪਾਂ ਸਵੇਰੇ ਲਾਇਆ ਸੀ ਨਾ, ਉਹ ਉੱਧਰ ਹੀ ਆ। ਆਪਾਂ ਕੋਈ ਜੁਗਾੜ ਬਣਾਇਆ ਪਾਣੀ, ਠੀਕ ਆ। ਜਿਹੜੇ Kabootar ਖਤਮ ਹੋ ਕੇ ਆਉਂਦੇ ਆ, ਐਨ ਜ਼ੋਰ ਲਾ ਕੇ ਆਪਣੇ ਪੈਰਾਂ ਤੇ ਨਹੀਂ ਬਹਿੰਦੇ, ਉਹਨਾਂ ਕਰਕੇ ਆ, ਉਹਨਾਂ ਲਈ ਇਹਨਾਂ ਨੂੰ ਘਰੇ ਆਪਾਂ ਲਾਵਾਂਗੇ। ਤੇ ਕੱਲ੍ਹ ਨੂੰ ਮਸ਼ੀਲੇ ਨੂੰ ਫੇਰ ਬਣਾਇਆ ਸੀ, ਮੈਂ ਕਿਹਾ ਯਾਰ ਬਾਜੀ ਤੇ ਜਾ ਹਨਾ, ਉਹਨਾਂ ਨੂੰ ਦੋ ਜਣਿਆਂ ਨੂੰ ਬਾਜੀ ਤੇ ਭੇਜਾਂਗੇ ਤੇ ਆਪਾਂ ਤੇ ਮੈਂ ਤੇ ਕਾਲੂ ਘਰੇ ਹਨਾ, ਇਹਨਾਂ ਦੀ ਡਾਰ ਕਰਾ ਕੇ ਫੇਰ ਬਾਜੀ ਤੇ ਆਪਾਂ ਜਾਵਾਂਗੇ। ਸਵੇਰ ਨੂੰ ਕਬੂਤਰੀ ਦੇ ਕੇ ਉਹਨਾਂ ਨੂੰ ਬਾਜੀ ਤੇ ਭੇਜ ਦਾਂਗੇ ਤੇ ਉਹ ਆਪੀ ਉੱਥੇ ਛੱਡ ਲੈਣਗੇ ਹਨਾ। ਤੇ ਇਹਨੂੰ ਹੁਣ ਕਬੂਤਰੀ ਨੂੰ ਆਪਾਂ ਥੱਲੇ ਲੈ ਜਾਣਾ ਚੱਕ ਕੇ। ਤੇ ਕਬੂਤਰੀ ਬਿੱਠਾਂ ਤਾਂ ਸੋਹਣੀਆਂ ਮਾਰਨ ਦੀ, ਐਨ ਸਾਫ਼ ਹੋ ਗਈ ਆ। ਕੋਈ ਉੱਡਣਾ ਉਹੀ Kabootar ਜਿਹੜਾ ਸਾਫ਼ ਹੋਊਗਾ ਕੱਲ੍ਹ ਨੂੰ। ਤੇ ਇਹਨਾਂ ਨੂੰ ਆਪਾਂ ਲਾਉਂਦੇ ਆ ਆਹ ਵਾਲਾ ਨੁਕਤਾ, ਤਿੰਨਾਂ ਚਾਰਾਂ ਤੇ ਕਰਾਂਗੇ, ਜੇ ਉਹ ਚੱਲ ਪਿਆ ਤੇ ਫਿਰ ਸਾਰਿਆਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਹਨਾ। ਵੀ ਮੈਂ ਇਹ ਨਹੀਂ ਕਿ ਸੁਣੀ ਸੁਣਾਈ ਗੱਲ ਚੱਕ ਕੇ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਜਾਂ ਇੱਦਾਂ, ਪਹਿਲਾਂ ਪ੍ਰੂਫ ਵਿਦ ਪ੍ਰੂਫ ਦੇ ਨਾਲ ਆਪਾਂ ਕਰਾਂਗੇ। ਸਵੇਰੇ ਜੇ Kabootar ਵਧੀਆ ਉੜ ਕੇ ਆਉਣਗੇ, ਪੈਰਾਂ ਤੇ ਆਉਣਗੇ, ਫੇਰ ਹੀ ਮੈਨੂੰ ਦੱਸਣ ਦਾ ਫਾਇਦਾ ਇਹ ਚੀਜ਼ ਹਨਾ। ਹੁਣ ਮੈਂ ਐਕਸਪੈਰੀਮੈਂਟ ਕਰਨ ਲੱਗਾ ਇਹ ਚੀਜ਼ ਦਾ, ਠੀਕ ਆ, ਆਪਦਾ ਦਿਮਾਗ ਲਾਇਆ ਜਾਂ ਕਿੱਦਾਂ ਵੀ ਲਾ ਲਓ ਹਨਾ। ਤੇ ਵੀ ਤੁਹਾਡਾ ਵੀ ਤਾਂ ਬਾਈ ਹੁਣ ਤੁਹਾਨੂੰ ਦੱਸਦਾ, ਤੁਸੀਂ ਵੀ ਕਰੋ, ਤੁਸੀਂ ਵੀ ਸਮਾਨ ਖਰਾਬ ਕਰੋ ਹਨਾ, ਪੈਸੇ ਖਰਾਬ ਕਰੋ ਆਪਣੇ, ਉਹਦਾ ਫਾਇਦਾ ਨਹੀਂ ਕੋਈ ਵੀ। ਪਹਿਲਾਂ ਮੈਂ ਵਰਤੂੰਗਾ, ਜੇ ਉਹ ਚੱਲ ਜੂਗਾ ਤੇ ਫਿਰ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ। ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਹਰੇਕ ਸਾਲ ਵੀਰੇ Kabootarbazi ਚੇਂਜ ਹੁੰਦੀ। ਜੇ ਆਪਾਂ ਕਹੀਏ ਨਾ ਵੀ ਇੱਕ ਗੇਮ ਤੇ ਹਰੇਕ ਸਾਲ ਉਹੀ ਉੱਡੂਗਾ, ਕਿਉਂਕਿ ਮੌਸਮ ਕਦੀ ਗਰਮ, ਕਦੀ ਠੰਡਾ, ਕਦੀ ਤੱਤਾ, ਕਦੀ ਲੋ ਵਾਲੇ ਦਿਨ, ਕਦੀ ਕਿਸੇ ਤਰ੍ਹਾਂ ਦੇ ਦਿਨ, ਕਦੀ ਹੁਮਸ ਵਾਲੇ ਦਿਨ, ਗੇਮ ਲੱਗਦੀ ਉਸ ਤਰੀਕੇ ਨਾਲ। ਹੁਣ ਆਪਾਂ ਜਿਹੜਾ ਨੁਕਤਾ ਲੱਗੇ ਕਰਨਾ, ਠੀਕ ਆ, ਇਹ ਪਹਿਲਾਂ ਵੀ ਕੀਤਾ ਪਿਛਲੇ ਸੀਜ਼ਨ 'ਚ, ਉਦੋਂ ਚੱਲ ਗਿਆ ਸੀ। ਹੁਣ ਦੇਖਦੇ ਹਾਂ ਆਹ ਸੀਜ਼ਨ 'ਚ ਚੱਲਦਾ, ਜੇ ਚੱਲ ਗਿਆ ਤਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ ਇਹਨਾਂ ਨੂੰ ਦਿੰਦੇ ਆ ਸਾਰਿਆਂ ਨੂੰ। ਤੇ ਇਹਨੂੰ ਤਾਂ ਕੱਖ ਨਹੀਂ ਦੇਣਾ, ਇਹ ਤਾਂ ਕਰਤਾ ਆਪਾਂ ਜਿਹੜਾ ਪਹਿਲਾਂ ਕੰਮ ਕਰਨਾ ਸੀ। ਤੁਹਾਨੂੰ ਦੱਸਿਆ ਨਾ, ਇਹਨੂੰ ਆਲੂ ਬੁਖਾਰਾ ਦਾਣਿਆਂ ਤੇ ਬਦਾਮਾਂ ਦੇ ਉੱਤੋਂ ਦੀ ਲਾਇਆ। ਇਹ ਦੇਖਦੇ ਆ ਵੀ ਖਤਮ ਹੋ ਕੇ ਬਹਿੰਦਾ ਸੀ, ਆਲੂ ਬੁਖਾਰਾ ਇਹਨੂੰ ਬਦਾਮਾਂ ਦੇ ਉੱਤੋਂ ਦੀ ਲਾਤਾ ਸੀ। ਤੇ ਕਬੂਤਰੀ ਜਿਹੜੀ ਛੱਡਣੀ ਆ ਉਹ ਤਾਂ ਖਾਲੀ ਕਰਕੇ ਲਾਇਆ, ਐਨ ਬਦਾਮ ਖਾਲੀ ਕਰਕੇ ਫੇਰ ਲਾਇਆ। ਇਹ ਬਾਜੀ ਛੱਡਣੀ ਆ, ਇਹ ਘਰੇ ਰੱਖਣਾ, ਘਰ ਦਾ ਹੱਲ ਕਰਦੇ ਪਏ ਆਪਾਂ। ਬਾਬਿਓ ਥੋੜ੍ਹੇ ਕਬੂਤਰਾਂ ਨੂੰ ਕੀਤਾ, ਥੋੜ੍ਹਿਆਂ ਨੂੰ ਨਹੀਂ। ਜਿੱਦਾਂ ਇੱਕ ਉਹਨੂੰ ਨਹੀਂ ਕੀਤਾ, ਦੋ ਕਬੂਤਰੀਆਂ ਨੂੰ ਨਹੀਂ ਕੀਤਾ, ਪਤਾ ਲੱਗ ਜੂਗਾ ਹਨਾ ਵੀ ਕੀ ਬਣਦਾ ਹਨਾ। ਤੇ ਬਾਕੀਆਂ ਨੂੰ ਦੇਤਾ ਇਹ ਪਾਣੀ ਆਪਾਂ। ਤੇ ਮੈਂ ਦਿਖਾ ਦਿੰਦਾ ਉਹਦਾ ਤੁਹਾਨੂੰ ਸਮਾਨ, ਠੀਕ ਆ ਨਾ, ਫਿਰ ਬੋਲੂੰਗਾ ਤੇ ਫੇਰ ਹੀ ਤੁਸੀਂ ਲੈ ਕੇ ਆਇਓ ਹਨਾ, ਉਨੀ ਚੱਕਰ ਨਾ ਵੀਰੇ ਲੈ ਕੇ ਆਇਓ।
ਮੈਂ ਥੋੜ੍ਹਾ ਥੋੜ੍ਹਾ ਕੁੱਟ ਲਿਆ ਸੀ, ਸਾਰਾ ਨਹੀਂ ਕੁੱਟਿਆ, ਇੱਦਾਂ ਹੀ ਪਿਆ ਵੀਰੇ ਸਮਾਨ। ਲੈ ਕੇ ਨਾ ਆਇਓ ਤੁਸੀਂ, ਚੀਜ਼ਾਂ ਜ਼ਰੂਰ ਦਿਖਾ ਦੂੰਗਾ, ਨਾਪ ਕੱਲ੍ਹ ਨੂੰ ਦੱਸਾਂਗੇ ਤੁਹਾਨੂੰ ਹਨਾ ਅਗਲੀ ਵੀਡੀਓ 'ਚ। ਇਹ ਕਈ ਵੀਰ ਇਹਨੂੰ ਪੂਤਨਾ ਸਮਝਣਗੇ, ਪੂਤਨਾ ਨਹੀਂ ਹੈਗਾ ਵੀਰੇ ਇਹ, ਠੀਕ ਹੈ। ਆਹ ਤਾਂ ਬੀ ਦਾਣਾ ਆ ਹਨਾ, ਇਹ ਤਾਂ ਸਾਰਿਆਂ ਨੂੰ ਪਤਾ ਹੀ ਚਲੋ। ਤੇ ਆਹ ਵੀਰੇ ਕਾਲ ਡੋਡੇ ਆ, ਇਹ ਵੀ ਪਤਾ ਸਾਰਿਆਂ ਨੂੰ ਹਨਾ। ਤੇ ਇਹਨਾਂ ਦਾ ਰਿਜ਼ਲਟ ਜੇ ਆਊਗਾ ਕੱਲ੍ਹ ਨੂੰ ਫੇਰ ਦੱਸੂਗਾ ਵੀਰੇ, ਉੱਦਾਂ ਨਹੀਂ। ਜਿਹੜੇ Kabootar ਖਤਮ ਹੋ ਕੇ ਆਉਂਦੇ ਨਾ, ਉਹਨਾਂ ਦਾ ਹੱਲ ਕੀਤਾ ਇਹ। ਇਹ ਗਰਮ ਬਹੁਤ ਹੁੰਦੀ ਉੱਦਾਂ, ਸਹੀ ਮਾਇਨੇ 'ਚ ਗਰਮ ਬਹੁਤ ਆ। ਇਹਦੇ ਵਿੱਚ ਕਾਲੇ ਮਾਲ ਦਾ ਵੀ ਸਾਲਟ ਪਾਇਆ ਜਾਂਦਾ ਇਹਦੇ ਵਿੱਚ। ਲਓ ਵੀ ਬਾਬਿਓ, 3 ਦਿਨ ਹੋਏ ਆਪਾਂ ਨੂੰ ਖੁੱਡੇ ਸਾਫ਼ ਕੀਤਿਆਂ ਨੂੰ, ਤੇ ਖੁੱਡਿਆਂ ਦੀ ਹਾਲਤ ਦੇਖ ਲਓ, ਠੀਕ ਆ। ਕਿਉਂਕਿ ਰੋਜ਼ ਰੋਜ਼ ਖੁੱਡੇ ਨਹੀਂ ਸਾਫ਼ ਕਰਨੇ ਕਰ ਹੁੰਦੇ ਹਨਾ, ਗਰਮੀ ਬਹੁਤ ਆ ਤੇ ਆਪ ਵੀ ਥੱਕ ਜੀਦਾ, Kabootar ਵੀ ਉਡਾਉਣੇ ਹੁੰਦੇ ਆ। ਤੇ ਉੱਦਾਂ ਇਹ ਆ ਵੀ ਹੁਣ ਦੂਜੇ ਤੀਜੇ ਦਿਨ ਚੌਥੇ ਦਿਨ ਕੱਲ੍ਹ ਨੂੰ ਫੇਰ ਕਰ ਦੇਣੇ ਇਹ ਖੁੱਡੇ ਸਾਫ਼ ਇੱਕ ਵਾਰੀ, ਨਹੀਂ ਤਾਂ ਇਹ 'ਚ ਫੇਰ ਗੰਦ ਉੱਦਾਂ ਹੀ ਭਰ ਜਾਣਾ ਹਨਾ। ਤੇ ਪਾਣੀ ਚੇਂਜ ਕਰਦਾ ਪਿਆ ਇਹਨਾਂ ਦਾ, ਕਿਉਂਕਿ ਪਾਣੀ ਡੇਲੀ ਜ਼ਰੂਰ ਚੇਂਜ ਕਰਿਆ ਕਰੋ, ਤਿੰਨ ਤਿੰਨ ਵਾਰੀ ਚਾਰ ਚਾਰ ਵਾਰੀ ਦਿਹਾੜੀ 'ਚ, ਕਿਉਂਕਿ ਗਰਮੀ ਇੰਨੀ ਆ, ਮਿੱਟੀ ਦੀਆਂ ਕੁੱਜੀਆਂ ਇਹਨਾਂ 'ਚ ਵੀ ਪਾਣੀ ਐਸਾ ਮਿੱਧਾ ਹੱਥ ਨਹੀਂ ਲਾਇਆ ਜਾਂਦਾ, ਇੰਨਾ ਗਰਮ ਹੋ ਗਿਆ ਪਾਣੀ, ਇੰਨਾ ਗਰਮ ਹੋਇਆ ਪਿਆ। ਇਹ ਪੱਠੇ ਆਪਣੇ ਵਿੱਚ ਦੋ ਚਾਰ ਕਬੂਤਰੀਆਂ ਵੱਡੀਆਂ, ਬਾਕੀ ਪੱਠੇ ਆ ਜਿਹੜੇ ਆਪਾਂ ਅਗਲੇ ਸਾਲ ਛੱਡਣੇ ਆ ਨਾ, ਪਹਿਲਾਂ ਹੀ ਕਢਾ ਕੇ ਰੱਖੇ ਹੋਏ ਵੀ 10 ਭਰ ਸਾਫ਼ ਹੋ ਜਾਣਗੇ ਇਹ। ਆਹ ਵੀਰ ਆਪਣੇ ਵੱਡੇ ਜੋੜੀਆਂ ਨਾ, ਆਹ ਕਾਲੂ ਥੋੜ੍ਹੇ ਜਿਹੇ ਦਾਣੇ ਵੱਧ ਪਾ ਗਿਆ, ਮੈਂ ਚੱਕ ਲੈਂਦਾ ਕੋਈ ਨਹੀਂ, ਕਿਉਂਕਿ ਇਹਨਾਂ ਨੂੰ ਰਜਮਾ ਹੀ ਦਾਣਾ ਪਾਈਦਾ ਵੀ ਕਿਸੇ ਪਾਸੋਂ ਕਮੀ ਪੇਸ਼ੀ ਰਹਿ ਨਾ ਜਾਣੇ। ਇਹ ਕਿਹੜਾ ਡੋਣੇ ਆਪਾਂ ਤੇ ਵੱਡੇ Kabootar ਇਹਨਾਂ ਨੂੰ ਪਾਣੀ ਪੂਣੀ ਹੁਣ ਬਦਲਿਆ ਮੈਂ। ਇਹ ਸਾਰੀਆਂ ਆਪਣੀਆਂ ਮੇਨ ਜੋੜੀਆਂ ਜਿਹੜੀਆਂ ਮੇਨ Kabootar ਆ ਨਾ ਸਾਰੇ, ਇਹ ਉਹ ਆ ਵੀਰੇ ਆਪਣੇ। ਤੇ ਬਾਬੇ ਆਹ ਜੰਗ ਹਰੜਾਂ ਆਪਾਂ ਇਹੀ ਸਿੱਟੀਆਂ ਹੋਈਆਂ ਆ, ਤੇ ਕੁੰਡੇ 'ਚੋਂ ਪਾਣੀ ਡੇਲੀ ਬਦਲ ਦੇਣਾ ਤੇ ਇੱਕ ਹਫ਼ਤਾ ਜੰਗ ਹਰੜਾਂ ਉਹੀ ਚੱਲਣ ਦੇਣੀਆਂ, ਹਲਕੀ ਹਲਕੀ ਲੱਗਦੀ ਰਹਿੰਦੀ ਹੈ ਨਾ, ਤੇ ਸਿੱਟਣੀਆਂ ਨਹੀਂ ਹੈਗੀਆਂ ਇਹ, ਇੱਕ ਹਫ਼ਤਾ ਇਹੀ ਵਰਤਣੀਆਂ।
ਲਓ ਪਾਣੀ ਪੂਣੀ ਚੇਂਜ ਕਰ ਦਈਏ ਕੁੱਜੇ ਦਾ ਤੇ ਫਿਰ ਵਿੱਚ ਆਹ ਹੀ ਪਾ ਦੇਣੀ ਦੁਬਾਰਾ ਫੇਰ। ਲਓ ਬਾਬੇ, ਇਹਨਾਂ ਨੂੰ ਵੀ ਪਾਣੀ ਪੂਣੀ ਪਾਤਾ, ਚੇਂਜ ਕਰਤਾ ਹਨਾ। ਜਦੋਂ ਕੁੱਜੇ ਭਰੇ ਸੀ ਅਜੇ ਵੀ ਪਾਣੀ ਨਾ, ਪਰ ਉਹ ਗਰਮ ਪਾਣੀ ਸੀ, ਉਹਨੂੰ ਨਹੀਂ ਆਵਾਂ ਪਰਾ ਹੋ ਜਾਣਾ। ਇਹਨਾਂ ਨੇ ਹੁਣ ਤਾਜ਼ਾ ਪਾਣੀ ਦੇਖ ਕੇ ਸਾਰਿਆਂ ਨੇ ਪੀਣਾ ਇੱਕ ਵਾਰੀ ਰਜਮਾ ਕਰਕੇ। ਹੌਲੀ ਹੌਲੀ ਸਾਰੇ ਆ ਜਾਣਗੇ, ਸਾਰੇ ਪੀਣਗੇ ਇਹ। ਆਹ ਤਾਂ ਸਾਰੇ ਪੀਣ ਲੱਗ ਪਏ। ਪਾਣੀ ਪਹਿਲਾਂ ਵੀ ਸੀ, ਆਹ ਦੇਖੋ ਡੋਲਿਆ ਵਾ ਕੁੱਜਿਆਂ 'ਚੋਂ ਹਨਾ, ਤੇ ਇਹਨਾਂ ਨੇ ਆ ਜਾਣਾ ਹੁਣ, ਸਾਰਿਆਂ ਨੇ ਪਾਣੀ ਪੀਣਾ। ਪਾਣੀ ਡੇਲੀ ਚੇਂਜ ਕਰਨਾ ਚਾਹੀਦਾ। ਆਹ ਤਾਂ ਸਾਰੇ ਪੀ ਗਏ ਆ। ਇਹ ਹੁਣ ਹੌਲੀ ਹੌਲੀ ਇਹਨਾਂ ਨੂੰ ਇਹ ਹੋਣਾ ਵੀ ਦਾਣਾ ਪਾਊਗਾ, ਦਾਣਾ ਪਾਇਆ ਹੋਇਆ ਇਹਨਾਂ ਨੂੰ ਤੇ ਰੱਜੇ ਹੋਏ ਆ। ਵਿੱਚੋਂ ਕੁਛ ਕੁ ਰਹਿ ਵੀ ਜਾਂਦੇ ਹਨਾ ਭੁੱਖੇ, ਕਈ ਥੋੜ੍ਹਾ ਖਾਂਦੇ ਦਾਣਾ ਤੇ ਉਹ ਵੀ ਚੱਕਰ ਪੈ ਜਾਂਦਾ। ਇੱਕ ਬਾਬੇ ਕੱਲ੍ਹ ਨੂੰ ਮਿਸਤਰੀ ਸੱਦ ਕੇ ਨਾ ਜਿਹੜੇ ਬਲਬ ਆ ਸਿਰ ਸਾਰੇ ਬੰਦ ਕਰਾਉਣੇ, ਕਿਉਂਕਿ 5 ਕੁ ਮਿੰਟ ਹੀ ਉੱਧਰ ਚਲਾਉਣਾ ਹੁੰਦਾ। ਮੈਂ ਥੱਲੇ ਕਬੂਤਰਾਂ ਨੂੰ ਪਾਣੀ ਪੂਣੀ ਪਾਉਣ ਲੱਗਿਆ, ਥੱਲੇ ਕਮਰੇ ਹਨੇਰਾ ਹੁੰਦਾ, ਉਹ ਜਿਹੜੇ 'ਚ ਆਪਾਂ ਕੂਲਰ ਲਾਇਆ ਤੇ ਉਹ ਸੱਦ ਕੇ ਵੀਰੇ ਸਾਰੇ ਅਲੱਗ ਕਰਾ ਦੇਣੇ ਆ। ਉਹ ਇਕੱਲੇ ਖੁੱਡੇ ਦਾ ਆਪਾਂ ਇੱਕ ਬਲਬ ਸੈੱਟ ਕਰਾਉਣਾ ਤੇ ਉਹ ਇੱਕੋ ਹੀ ਚੱਲਿਆ ਕਰੂਗਾ, ਇੱਦਾਂ ਸਾਰੇ ਹੀ ਚੱਲਦੇ ਆ। ਕਹਿੰਦੇ ਜਿਹੜੇ ਹੱਕ ਦੇ ਹੁੰਦੇ ਜਾਂਦੇ ਨਹੀਂ। ਆ ਪੈਸੇ ਕਿਤੇ ਡਿੱਗੇ ਹੋਏ ਸੀ ਪਹਿਲਾਂ ਹੀ ਮੇਰੇ ਤੇ ਚੱਪਲ ਦੇ ਨਾਲ ਸੀ, ਪਤਾ ਨਹੀਂ ਹੁਣ ਥੱਲੇ ਉਹ ਵੀ ਘੁੰਮਦੇ ਆਏ ਜਾਂ ਕਿੱਦਾਂ, ਚੱਪਲ ਦੇ ਨਾਲ ਥੱਲੇ ਵਾਲੀ ਸਾਈਡ ਤੇ ਲੱਗੇ ਹੋਏ ਸੀ। 200 ਰੁਪਈਆ ਜਾਂਦਾ ਨਹੀਂ ਹੈ, ਨਾਲੇ ਹੀ ਤੁਰਿਆ ਫਿਰਦਾ ਵਿਚਾਰਾ ਪੈਰ 'ਚ ਹੀ। ਉਹਦਾ ਮੈਂ ਕੁਦਰਤੀ ਦੇਖਿਆ, ਮੈਂ ਕਿਹਾ ਯਾਰ ਪੈਰ ਦੇ ਥੱਲੇ ਕੀ ਲੱਗਿਆ, ਜੇ ਦੇਖਿਆ ਤੇ ਪੈਸੇ ਉਹ ਸਵੇਰੇ ਸੀਗੇ ਜੇਬ 'ਚ, ਉਹ ਕਿਤੇ ਫੋਨ ਫਾਨ ਕੱਢਦੇ ਡਿੱਗ ਗਏ ਹੋਣੇ ਆ, ਤਾਂ ਚੱਪਲ ਦੇ ਨਾਲ ਹੀ ਵਿਚਾਰੇ ਜੁੜੇ ਪਏ ਸੀ ਥੱਲੇ। ਹੁਣ ਮੈਂ ਖਿੱਚ ਕੇ ਲਾਏ ਬਾਅਦ 'ਚ ਇੱਦਾਂ ਪੈਰ ਦੇ ਨਾਲ ਰਗੜ ਕੇ, ਮੈਂ ਕਿਹਾ ਕੀ ਰਗੜੀ ਜਾਂਦਾ ਥੱਲੇ, ਜੇ ਦੇਖਿਆ ਤਾਂ ਪੈਸੇ ਸੀ। ਲਓ ਬਾਬੇ ਕੱਦੂ ਕਰਨਾ ਸ਼ੁਰੂ ਕਰਤਾ ਉਹਨਾਂ ਨੇ ਇੱਧਰ ਵੀ, ਤੇ ਇਹ 'ਚ ਵੀ ਹੋ ਜਾਣਾ। ਤੇ ਲਾਡੀ ਹੁਣਾਂ ਨੂੰ ਹੁਣ ਭਾਜੜਾਂ ਪਈਆਂ ਵੀ ਕਿਹੜੀ ਘੜੀ ਕਰ ਲਈਏ। ਉਹ ਰੰਗ ਜਿਹਾ ਲਾ ਲਾ ਸੱਟਿਆ ਥੱਲੇ ਨੂੰ, ਉਹ ਬੂਰੇ ਬੂਰੇ ਵੀ ਜਿਹੜੇ ਫਾਲਤੂ ਆ ਪਿੱਛੋਂ ਸਫਾਈ ਕਰਾ ਦਾਂਗੇ ਚੰਗੀ ਤਰ੍ਹਾਂ। ਹੁਣ ਆਪ ਹੀ ਕਰ ਦਾਂਗੇ, ਕਰਾਉਣੀ ਕਿਸੇ ਤੋਂ ਕੀ ਆ, ਚਾ ਕੇ ਵਿੱਚ ਪਾ ਕੇ ਨਾ ਇੱਕ ਬੋਰੇ 'ਚ ਸਾਰਾ ਗੰਦ ਜਿਹਾ ਇੱਥੋਂ ਚੱਕ ਕੇ ਸਿੱਟ ਦਿਆਂਗੇ ਵੀਰੇ। ਇੱਥੇ ਪਾਣੀ ਹੁੰਦਾ ਨਾ ਜਿੱਦਾਂ ਇਕੱਠਾ ਹੁੰਦਾ, ਜੋ ਗੰਦ ਹੁੰਦਾ ਸਾਰਾ ਹੀ ਆ ਕੇ ਇੱਥੇ ਕੋਠੀ ਦੇ ਪਿੱਛੇ ਲੱਗ ਜਾਂਦਾ। ਇਹ ਨੀਵਾਂ ਬਹੁਤ ਆ ਖੱਤਾ, ਉਧਰੋਂ ਪਾਣੀ ਜਿੰਨੇ ਪਿੰਡ ਦਾ ਹੁੰਦਾ ਜਦੋਂ ਮੀਂਹ ਪੈਂਦੇ ਆ, ਸਾਰਾ ਪਾਣੀ ਨਾਲ ਭਰ ਕੇ ਆ ਕੇ ਤੇ ਇੱਥੇ ਇਕੱਠਾ ਲੱਗ ਜਾਂਦਾ ਸਾਰਾ ਹੀ ਗੰਦ ਇੱਥੇ ਆ। ਤਾਂ ਆਪਣੇ ਹੀ ਆ ਪਰ ਪੂਰ ਸੱਟੇ ਥੱਲੇ ਪਿੱਛੇ ਬਿੱਠਾਂ, ਇਹ ਫਾਇਦਾ ਹੀ ਆ, ਕਹੀ ਨਾ ਪਿੱਛੇ ਨੂੰ ਖਿੱਚ ਦਾਂਗੇ, ਇਹਨਾਂ ਨੇ ਵਿੱਚ ਹੀ ਵਾਹ ਵੂਹ ਦੇਣੀ ਆ। ਤੇ ਇਹ ਤਾਕਤ ਵਾਲੀਆਂ ਹੀ ਹੁੰਦੀਆਂ, ਇਹ ਕਿਹੜਾ ਵੀ ਨੁਕਸਾਨ ਆ ਕੋਈ ਫਸਲ ਨੂੰ। ਤੇ ਸੂਰਜ ਵੀ ਡੁੱਬ ਚੱਲਾ ਤੇ ਹੁਣ ਆਪਾਂ ਵੀਡੀਓ the we and ਕਰ ਦਈਏ। ਤੇ ਨਿਆਣੇ ਵੀ ਐ ਠੰਡਾ ਹੋਇਆ ਮੌਸਮ ਦੇਖ ਕੇ ਖੇਡਣ ਤੁਰ ਪਏ, ਉਹ ਖੇਡਦੇ ਪਏ। ਪਾਣੀ ਫੇਰ ਭਰ ਗਿਆ, ਇੱਕ ਬਾਲਟੀ ਲੱਗ ਗਈ ਬਾਬੇ, ਇੰਨਾ ਪਾਣੀ ਲੱਗਦਾ ਡੇਲੀ ਦਾ, 4-5 ਵਾਰੀ ਪਾਉਣਾ ਪੈਂਦਾ। ਗਰਮੀ ਬਹੁਤ ਆ, ਪਾਣੀ ਦੀ ਅਣਗਹਿਲੀ ਨਾ ਕਰਿਓ, ਪਾਣੀ ਪਾਉਂਦੇ ਰਹੋ, ਸਾਰੀ ਚੇਂਜ ਕਰਦੇ ਰਿਹਾ ਕਰੋ ਪਾਣੀ। ਪਾਣੀ ਗਰਮ ਹੋ ਜਾਂਦਾ ਕੁੱਜਿਆਂ 'ਚ ਪਿਆ ਵੀ। ਉਹ ਤੇਰੀ ਨੀ ਥੋੜ੍ਹਾ ਕੱਢਿਆ ਸੀ ਨਾ। ਤੇ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਕਮੈਂਟ ਸਾਰੇ ਵੀਰਾਂ ਦੇ ਮੈਂ ਪੜ੍ਹਦਾ ਹੁੰਦਾ, ਕਮੈਂਟ ਬਹੁਤ ਸੋਹਣੇ ਸੋਹਣੇ ਕਰਦੇ ਆ। ਜਿਹੜਾ ਵੀ ਕਮੈਂਟ ਘੈਂਟ ਹੋਇਆ ਕਰੂ, ਚੱਕ ਕੇ ਆਪਾਂ ਪਿੰਨ ਕਰ ਦਿਆ ਕਰਾਂਗੇ ਉੱਪਰ ਰੋਜ਼ ਹੀ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ।